ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਟਾਰੀ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ, ਅਟਾਰੀ ਬਾਰਡਰ ਬਿਲਕੁਲ ਸ਼ਹਿਰ ਹੀ ਸਮਝੋ ਜੀ। ਤੇ ਇੱਕੋ ਵੀਰ ਉਹਨਾਂ ਕੋਲ ਮੱਝ ਸੇਲ ਆ, ਚਲੋ ਆਪ ਦਾ ਹੈ ਨਹੀਂ ਬਾਈ ਹੋਣੀ, ਡਿਟੇਲ ਤੁਹਾਨੂੰ ਮੈਂ ਦੱਸ ਦਿੰਦਾ ਜੀ। ਇਹ ਤੀਜਾ ਸੂਆ ਸੂਈ ਹੈ ਜੀ, ਸੂਈ ਨੂੰ ਵੀ ਅੱਜ ਨੂੰ ਕੋਈ ਦੋ ਚਾਰ ਦਿਨ ਹੋਏ ਆ ਤੇ ਸੋਲਾਂ ਦੇ ਲਗਭਗ ਵਾਲੀ ਮੱਝ ਆ। ਤੇ ਵੀਰ ਹੋਣਾਂ ਨੇ ਹਰਿਆਣੋਂ ਲੈ ਕੇ ਆਂਦੀ ਸੀ। ਤੇ ਆ ਬੱਚਾ ਆ ਗਿਆ ਜੀ ਇਹਦਾ, ਕੱਟਾ ਮਗਰ ਆ ਗਿਆ। ਤੇ ਮਾਤਾ ਜੀ ਮਾੜਾ ਤੋਰੀਏ ਮਾੜਾ ਜੀ ਇਹਨੂੰ, ਖੋਲੀਏ ਮਾੜਾ ਜਿਹਾ ਆਪਾਂ ਨੂੰ।
ਹਾਂਜੀ। ਉਹਦੀ ਭੱਜ ਨਾ ਜਾਵੇ।
ਹਾਂਜੀ,
ਖੋਲੀ ਨੀ ਨਾ ਕਦੇ ਕਿੱਲੇ ਤੇ ਭੱਜ ਨਾ ਜਾਵੇ।
ਰਹਿੰਦੀ ਫਿਰ ਅੰਦਰ ਮਾੜਾ ਤੋਰ ਕੇ ਬਸ ਥੋੜਾ ਤੋਰ ਲਓ ਮਾੜਾ ਜਿਹਾ ਬਸ। ਇਹ ਖੋਲੋ ਮਾੜਾ ਸੰਗਲ ਜੀ,
ਅੱਛਾ, ਹਾਂ, ਡੰਡਾ ਜਿਹਾ ਲਿਆ ਨੀ।
ਲਿਆਓ ਮਾੜਾ, ਕੋਈ ਨਹੀਂ। ਉਹ ਚੁਆਈ ਜੋ ਠੀਕ ਹੈ ਬਿਲਕੁਲ ਜੀ, ਚੁਆਈ ਤੁਸੀਂ ਆਪ ਕਰਦੇ ਆ?
ਹਾਂਜੀ, ਠੀਕ ਹੈ, ਠੀਕ ਹੈ।
ਅੱਛਾ ਠੀਕ ਹੈ। ਹਾਂਜੀ, ਮਾੜਾ ਇਧਰ ਬਸ ਬਸ ਖੋਲ ਮਾੜਾ ਤੋਰ ਕੇ ਥੋੜਾ ਜਿਹਾ ਵਿਖਾ ਦੇ ਜੀ ਬਸ। ਖੋਲ੍ਹਣ ਨੂੰ ਬਹੁਤ ਟਾਈਮ ਹੋ ਗਿਆ ਤੁਹਾਨੂੰ ਆਏ।
ਖੋਲੀ ਦੀ ਨਾ, ਇੱਥੇ ਬੱਝੀਆਂ ਰਹਿੰਦੀਆਂ ਇੱਧਰ।
ਚਲੋ ਰਹਿਣ ਦਿਓ ਫਿਰ, ਨਹੀਂ ਤਾਂ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਉਧਰਲੇ ਬੰਨੇ ਹੋ ਜਾਓ ਪਿਛਲੇ।
ਇਹ ਹਰਿਆਣਾ ਲੈ ਕੇ ਆਂਦੇ ਸੀ ਨਾ ਜੀ?
ਹਾਂਜੀ, ਲਿਆ।
ਠੀਕ ਆ। ਲਓ ਜੀ, ਹਰਿਆਣਾ ਲੈ ਕੇ ਆਂਦੇ ਵੀਰ ਉਹਨਾਂ ਨੇ। ਤੇ ਮੁੱਲ ਦਾ ਕਰਦੇ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਬਾਕੀ ਤੁਹਾਡਾ ਮੌਕੇ ਤੇ ਮਾਨਤਾਨ ਕਰ ਦੇਣਗੇ। ਜਿਹੜਾ ਨੰਬਰ ਆ ਤੇ ਐਡਰੈਸ ਸਕਰੀਨ ਤੇ ਚੱਲੂਗਾ, ਤੇ ਕਿਸੇ ਵੀ ਨੇ ਲੈਣੀ ਤੁਸੀਂ ਕੰਟੈਕਟ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।